ਗੁਰੂ ਸਾਹਿਬ ਬਾਣੀ ਚ ਇੱਕ ਬਚਨ ਵਰਤਦੇ ਆ, ਕਹਿਣ ਲੱਗੇ ਜਿਹੜਾ ਬਾਹਰੀ ਬਾਦਸ਼ਾਹ ਦਾ ਕਿਲ੍ਹਾ ਹੈ ਨਾ, ਤੇ ਉਹਦਾ ਇੱਕ ਦਰਵਾਜ਼ਾ ਹੁੰਦਾ ਸੀ। ਜਿਹੜਾ ਬਾਦਸ਼ਾਹ ਦਾ ਕਿਲ੍ਹਾ ਹੋਣਾ, ਉਹਦਾ ਇੱਕ ਮੇਨ ਦਰਵਾਜ਼ਾ, ਪਤਾ ਲੱਗਦਾ ਰਹੇ ਕੌਣ ਆਉਂਦਾ ਜਾਂਦਾ। ਸਤਿਗੁਰੂ ਕਹਿਣ ਲੱਗੇ ਦਰਵਾਜ਼ਾ ਬੜਾ ਮਜ਼ਬੂਤ ਹੁੰਦਾ, ਉਹਦੇ ਤੇ ਪਹਿਰੇਦਾਰ ਹੁੰਦੇ ਨੇ, ਦੋ ਪਹਿਰੇਦਾਰ, ਦੋ ਦਰਵਾਜ਼ੇ ਬੜੇ ਮਜ਼ਬੂਤ ਨੇ ਕਿਲ੍ਹੇ ਦੇ ਰਾਜੇ ਦੇ। ਫਿਰ ਨਾਲ ਕਿਹਾ ਵੀ ਪਹਿਰੇਦਾਰਾਂ ਦੇ ਉੱਪਰ ਵੀ ਇੱਕ ਬੰਦਾ ਬੈਠਾ, ਉਹਦੀ ਡਿਊਟੀ ਹੈ ਵੀ ਪਹਿਰੇਦਾਰ ਵਕਤ ਨਾਲ ਸਹੀ ਡਿਊਟੀ ਨਿਭਾਉਣ। ਤੇ ਅਗਲਾ ਬਚਨ ਵਰਤਿਆ ਵੀ ਕਿਲ੍ਹੇ ਦੇ ਅੰਦਰ ਜਦੋਂ ਕੋਈ ਪੁੱਛ ਕੇ ਜਾਂਦਾ ਹੈ ਤੇ ਅੰਦਰ ਇੱਕ ਪ੍ਰਧਾਨ ਹੁੰਦਾ ਹੈ, ਵਜ਼ੀਰ ਕਹਿ ਲੋ, ਜਿਹੜਾ ਰਾਜੇ ਨੇ ਬਣਾਇਆ, ਤੇ ਉਹ ਪੁੱਛ ਗਿੱਛ ਕਰਦਾ ਹੈ। ਤੇ ਫਿਰ ਅੱਗੇ ਰਾਜੇ ਜਿਹੜਾ ਕਿਲ੍ਹੇ ਦਾ ਮਾਲਕ ਏ, ਉਹ ਖੁਦ ਬਾਦਸ਼ਾਹ ਹੈ। ਹੁਣ ਮਹਾਰਾਜ ਕਹਿਣ ਲੱਗੇ ਇਹ ਬਾਹਰੀ ਕਿਲ੍ਹਾ ਹੈ। ਹੁਣ ਸਤਿਗੁਰੂ ਕਹਿੰਦੇ ਤੂੰ ਸਰੀਰ ਤੇ ਝਾਤ ਪਾ। ਕਹਿਣ ਲੱਗੇ ਤੇਰਾ ਸਰੀਰ ਮਾਨੋ ਇੱਕ ਕਿਲ੍ਹੇ ਦੀ ਤਰ੍ਹਾਂ ਹੈ। ਧਿਆਨ ਦਿਓ, ਸਰੀਰ ਮਾਨੋ ਇੱਕ ਕਿਲ੍ਹੇ ਦੀ ਤਰ੍ਹਾਂ ਹੈ, ਤੇ ਸਰੀਰ ਰੂਪੀ ਕਿਲ੍ਹੇ ਦੇ ਦਰਵਾਜ਼ੇ ਦੇ ਵਿਚਕਾਰ ਕਾਮ ਬੈਠਾ। ਪਹਿਲਾਂ ਸਭ ਤੋਂ ਪਹਿਲਾਂ ਕਾਮ ਬੈਠਾ। ਦੁੱਖ ਸੁੱਖ ਪਹਿਰੇਦਾਰ ਨੇ ਤੇ ਪਾਪ ਤੇ ਪੁੰਨ ਦਾ ਦਰਵਾਜ਼ਾ ਹੈ। ਫਿਰ ਧਿਆਨ ਦਿਓ, ਸਰੀਰ ਰੂਪੀ ਕਿਲ੍ਹਾ, ਸਰੀਰ ਰੂਪੀ ਕਿਲ੍ਹੇ ਦੇ ਦਰਵਾਜ਼ਿਆਂ ਦਾ ਨਾਮ ਪਾਪ ਪੁੰਨ ਹੈ। ਜੋ ਕਰਮ ਕਰਦੇ ਉਹਦਾ ਫਲ ਪਾਪ ਜਾਂ ਪੁੰਨ ਵਿੱਚ ਮਿਲਦਾ ਹੈ। ਤੇ ਪਾਪ ਪੁੰਨ ਦੇ ਦਰਵਾਜ਼ਿਆਂ ਦੇ ਪਹਿਰੇਦਾਰ ਨੇ ਜਿਹੜੇ, ਉਹਨਾਂ ਦਾ ਨਾਮ ਹੈ ਜੀ ਦੁੱਖ ਤੇ ਸੁੱਖ। ਤੇ ਅੱਗੇ ਕਹਿੰਦੇ ਇਹਦੇ ਦਰਵਾਜ਼ੇ ਦੇ ਵਿਚਕਾਰ ਬੈਠਾ ਹੈ ਜੀ ਕਾਮ, ਸਭ ਤੋਂ ਪਹਿਲਾਂ ਤੇ ਇਹ ਘੇਰਦਾ ਹੈ। ਤੇ ਜੇ ਕੋਈ ਅੰਦਰ ਚਲਿਆ ਜਾਏ ਤੇ ਅੰਦਰ ਕ੍ਰੋਧ ਪ੍ਰਧਾਨ ਬੈਠਾ, ਕ੍ਰੋਧ ਵਜ਼ੀਰ ਬੈਠਾ। ਤੇ ਫਿਰ ਮਹਾਰਾਜ ਕਹਿੰਦੇ ਆ, ਕਹਿਣ ਲੱਗੇ ਮਨ ਸਰੀਰ ਰੂਪੀ ਕਿਲੇ ਦਾ ਆਕੀ ਬਾਦਸ਼ਾਹ। ਥੋੜੀ ਮਹਿੰਗੀ ਗੱਲ ਹੈ। ਮਨ ਸਰੀਰ ਰੂਪੀ ਕਿਲੇ ਦਾ ਆਕੀ ਬਾਦਸ਼ਾਹ। ਆਕੀ ਦਾ ਭਾਵ ਮਨ ਮਰਜ਼ੀ ਕਰਦਾ, ਕਿਸੇ ਦੀ ਸੁਣਦਾ ਕੋਈ ਨਹੀਂ, ਤੇ ਅੰਦਰ ਬੈਠਾ ਦਿਨ ਰਾਤ ਤ੍ਰਿਸ਼ਨਾ ਦੇ ਤੀਰ ਚਲਾਈ ਜਾਂਦਾ ਹੈ। ਸਤਿਗੁਰੂ ਕਹਿਣ ਲੱਗੇ ਬੰਦੇ ਜੇ ਤੂੰ ਰਾਜ ਕਾਇਮ ਕਰਨਾ ਹੈ ਨਾ, ਤੇ ਸਭ ਤੋਂ ਪਹਿਲਾਂ ਆਹ ਜਿਹੜੀ ਅਵਸਥਾ ਹੈ ਨਾ ਤੇਰੀ ਅੰਦਰ ਦੀ, ਕਾਮ ਪ੍ਰਧਾਨ, ਕਾਮ ਜਿਹੜਾ ਉਹ ਵਿਚਕਾਰ ਬੈਠਾ ਹੈ, ਕ੍ਰੋਧ ਪ੍ਰਧਾਨ ਬਣ ਕੇ ਬੈਠਾ ਹੈ, ਪਾਪ ਪੁੰਨ ਦਾ ਦਰਵਾਜ਼ਾ ਹੈ, ਦੁੱਖ ਸੁੱਖ ਪਹਿਰੇਦਾਰ ਨੇ। ਪਹਿਲਾਂ ਤੂੰ ਆਪਣੇ ਸਰੀਰ ਰੂਪੀ ਕਿਲੇ ਦਾ ਕਿਵੇਂ ਨਾ ਕਿਵੇਂ ਜਿਹੜਾ ਮਨ ਆਕੀ ਬਾਦਸ਼ਾਹੀ ਦੇ ਤੇ ਕਾਬੂ ਪਾ। ਹੁਣ ਇੱਥੋਂ ਤੱਕ ਦਾ ਬਚਨ ਸੁਣੋ ਪਹਿਲਾਂ। ਮਹਾਰਾਜ ਕਹਿੰਦੇ ਕਾਮ ਕਿਵਾਰੀ ਦੁੱਖ ਸੁੱਖ ਦਰਬਾਨੀ, ਪਾਪ ਪੁੰਨ ਦਰਵਾਜ਼ਾ, ਕ੍ਰੋਧ ਪ੍ਰਧਾਨ ਮਹਾਬੜ ਦੁੰਦਰ ਤੇ ਮਨ ਮਾਵਾਸੀ ਰਾਜਾ, ਸ਼ਬਾਦ ਸਨਾ ਟੋਪ ਮਮਤਾ ਕੋ ਕਬੁੱਧ ਕਮਾਨ ਚੜਾਈ, ਤ੍ਰਿਸ਼ਨਾ ਤੀਰ ਰਹੇ ਗੜ ਭੀਤਰ ਇਉਂ ਗੜ ਲਿਓ ਨਾ ਜਾਈ। ਫਿਰ ਇਹਨੂੰ ਬੇਨਤੀ ਨੂੰ ਸਮਝੋ, ਮੈਂ ਫਿਰ ਤੁਹਾਨੂੰ ਬੇਨਤੀ ਕਹਿਣ ਲੱਗਿਆ। ਗੁਰੂ ਜੀ ਕਹਿਣ ਲੱਗੇ ਜੇ ਤੂੰ ਬਾਹਰੀ ਸੂਰਮਾ ਬਣਨਾ ਨਾ, ਤੇ ਪਹਿਲਾਂ ਇੱਕ ਕੰਮ ਕਰ, ਆਪਣੇ ਅੰਦਰ ਤੇ ਕਾਬੂ ਪਾ।